ਇੱਕ ਹੈ ਪਾਠ ਕਰਨ ਵਾਲਾ, ਇੱਕ ਸਮਝਣ ਵਾਲਾ। ਇਹਦੇ 'ਚ ਕੀ ਹੈ? ਜਿਹਨੇ ਤਾਂ ਗੁਰੂ ਨੂੰ ਮੰਨ ਲਿਆ ਉਹ ਤਾਂ ਮਹਾਨ ਹੈ। ਕਈ ਵਾਰੀ ਕੀ ਹੈ ਨਾ, ਦਿਖਾਵੇ ਵਾਲੇ ਬਾਹਲੇ ਹੈ। ਸਵੇਰੇ ਬਾਣੀ ਪੜ੍ਹੀ, ਡਿਊਟੀ ਤੇ ਗਿਆ, ਰਿਸ਼ਵਤ ਮੰਗੀ, ਦੁਕਾਨ ਤੇ ਲੁੱਟੀ ਜਾਣਾ, ਘਰ 'ਚ ਮਾਵਾਂ ਭੈਣਾਂ ਕੰਮ ਕਰਦਿਆਂ ਰੱਬ ਰੱਬ ਵੀ ਕਰੀ ਗਈਆਂ, ਦੁੱਧ 'ਚ ਪਾਣੀ ਪਾ ਕੇ ਵੀ। ਇਹਦਾ ਮਤਲਬ ਕੀ ਹੋ ਗਿਆ? ਅਸੀਂ ਨਾਮ ਦਾ ਖਜ਼ਾਨਾ ਪੀ ਨਹੀਂ ਰਹੇ, ਪੜ੍ਹ ਤਾਂ ਰਹੇ ਹਾਂ। ਹੁਣ ਪੀਣਾ ਕਿਵੇਂ ਹੈ? ਸਵੇਰੇ ਤਾਂ ਪੀਤਾ, ਆਨੰਦ ਆਇਆ, ਐਨ ਆਨੰਦ ਦੇ ਵਿੱਚ ਹੈ। ਡਿਊਟੀ ਤੇ ਗਏ ਆ, ਕੋਈ ਮਰਜ਼ੀ ਆਵੇ, ਚੰਗਾ ਆਵੇ, ਮਾੜਾ ਆਵੇ, ਗਰੀਬ ਆਵੇ, ਅਮੀਰ ਆਵੇ, ਸਾਰਿਆਂ ਨੂੰ ਇੱਕ ਇੱਕ ਲਾਈਨ ਦੇ ਵਿੱਚ ਲੰਘਾ ਰਹੇ ਹਾਂ। ਕੋਈ ਰਿਸ਼ਵਤ ਨਹੀਂ, ਕੋਈ ਧੋਖਾ ਨਹੀਂ। ਦੁਕਾਨਦਾਰ ਇਮਾਨਦਾਰੀ ਦੀ ਕਿਰਤ ਕਰੀ ਜਾਂਦਾ, ਕੋਈ ਧੋਖਾ ਨਹੀਂ। ਉਹ ਕੀ ਹੈ? ਉੱਥੇ ਬੈਠਾ ਹੋਇਆ ਵੀ ਅੰਮ੍ਰਿਤ ਪੀ ਰਿਹਾ। ਜੋ ਗੁਰੂ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਨੂੰ ਭਲਾ ਕਰਕੇ ਮੰਨ ਲਿਆ ਤੇ ਹਰ ਹਰ Katha ਨਿਰਾਲੀ। ਇਹਦਾ ਮਤਲਬ ਉਹ ਨਾਮ ਰੂਪੀ ਖਜ਼ਾਨਾ ਪੀ ਰਿਹਾ।